ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਚੌਥੇ ਭਾਗ ਦੇ ਵਿੱਚ ਸੁਣੋ ਸ਼ਹੀਦ 2 ਦਿਨਾਂ ਦੀ ਬੱਚੀ, ਸ਼ਹੀਦ ਬੀਬੀ ਹਰਪਾਲ ਕੌਰ ਛੱਜਲਵੰਡੀ ਅਤੇ ਸ਼ਹੀਦ ਬੀਬੀ ਦਵਿੰਦਰ ਕੌਰ ਬੁਤਾਲਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ 2 ਦਿਨਾਂ ਦੀ ਬੱਚੀ, ਦਸੰਬਰ 1993, ਦੁਪਹਿਰ 2 ਤੋਂ ਰਾਤ 9:10 ਤੱਕ, ਪਿੰਡ ਧੂਲਕੇ। ਇਹ 20ਵੀਂ ਸਦੀ ਦੇ ਸਿੱਖ ਖਾੜਕੂ ਸੰਘਰਸ਼ ਦੌਰਾਨ ਸਿੱਖਾਂ ਦੇ ਹੀ ਹਿੱਸੇ ਆਇਆ ਹੈ ਕਿ ਜਿੱਥੇ ਨੌਜਵਾਨਾਂ, ਮੁਟਿਆਰਾਂ, ਬਜ਼ੁਰਗਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉੱਥੇ ਦੋ-ਦੋ ਦਿਨਾਂ ਦੇ ਬੱਚੇ ਬੱਚੀਆਂ ਤੇ ਗਰਭ ਵਿੱਚ ਪਲ ਰਿਹਾਂ ਨੇ ਵੀ ਸ਼ਹੀਦੀਆਂ ਦਿੱਤੀਆਂ। ਖਾੜਕੂ ਮਾਤਾ ਦੀ ਕੁੱਖੋਂ ਜਨਮ ਲਈ ਇਸ ਬੱਚੀ ਦੀ ਜ਼ਿੰਦਗੀ 48 ਘੰਟਿਆਂ ਤੋਂ ਵੀ ਘੱਟ ਸੀ ਤੇ ਜਿਸ ਦਾ ਅਜੇ ਨਾਮ ਹੀ ਨਹੀਂ ਸੀ ਰੱਖਿਆ ਕਿ ਇਤਿਹਾਸ ਦੇ ਸੁਨਹਿਰੀ ਪੰਨਿਆਂ 'ਚ ਆਪਣਾ ਜ਼ਿਕਰ ਦਰਜ ਕਰਵਾ ਗਈ। ਪਿੰਡ ਖਿਲਚੀਆਂ ਤੋਂ 5 ਕਿਲੋਮੀਟਰ ਦੂਰ ਮੁਛਲਾਂ ਨੇੜੇ ਪਿੰਡ ਧੂਲਕਾ ਦੇ ਚੁਬਾਰੇ ਵਿੱਚ ਇੱਕ ਖਾੜਕੂ ਸਿੰਘਣੀ ਆਪਣੀ 48 ਘੰਟਿਆਂ ਦੀ ਬੱਚੀ ਸਮੇਤ ਹਰ ਤਰ੍ਹਾਂ ਦੀ ਸਥਿਤੀ ਦਾ ਮੁਕਾਬਲਾ ਕਰਨ ਲਈ ਤਿਆਰ ਬਰ ਤਿਆਰ ਬੈਠੀ ਸੀ। ਉਸ ਦਾ ਪਤੀ ਨੇੜੇ ਬੈਠਾ ਪਾਠ ਕਰ ਰਿਹਾ ਸੀ ਕਿ ਅਚਾਨਕ ਭਾਰਤੀ ਫੌਜ ਤੇ ਪੁਲਿਸ ਦੀਆਂ ਟੁਕੜੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਇਸ ਪੁਲਿਸ ਮੁਕਾਬਲੇ ਵਿੱਚ 2 ਦਿਨਾਂ ਦੀ ਉਮਰ ਦੀ ਬੱਚੀ ਵੀ ਸ਼ਹਾਦਤ ਦਾ ਜਾਮ ਪੀ ਗਈ, ਜਿਸ ਦੀ ਮਾਤਾ ਦਾ ਨਾਮ ਸ਼ਹੀਦ ਬੀਬੀ ਹਰਪਾਲ ਕੌਰ ਤੇ ਪਿਤਾ ਦਾ ਨਾਂ ਸ਼ਹੀਦ ਭਾਈ ਲਖਵੀਰ Singh ਲੱਖਾ ਸਨ। ਲਹੂ ਨਾ ਹੋ तो कलम तजर्बा नहीं होता, हमारे दौर में आंसू ज़ुबां नहीं होता। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ। ਨੰਬਰ 1, 2 ਦਿਨ ਦੀ ਸਿੱਖ ਬੱਚੀ। ਨੰਬਰ 2, ਬੀਬੀ ਹਰਪਾਲ ਕੌਰ ਮਾਤਾ। ਨੰਬਰ 3, ਭਾਈ ਲਖਵੀਰ Singh ਲੱਖਾ ਪਿਤਾ। ਸ਼ਹੀਦ ਬੀਬੀ ਹਰਪਾਲ ਕੌਰ ਛੱਜਲਵੰਡੀ, ਦਸੰਬਰ 1993, ਦੁਪਹਿਰ 2 ਤੋਂ ਰਾਤ 9:10 ਤੱਕ, ਪਿੰਡ ਧੂਲਕੇ। ਸ੍ਰੀ amritsar sahib ਦੀ ਤਹਿਸੀਲ ਬਾਬਾ ਬਕਾਲਾ 'ਚ ਪੈਂਦੇ ਪਿੰਡ ਧੂਲਕਾ ਵਿਖੇ ਬ੍ਰਾਹਮਣਾਂ ਦੇ ਚੁਬਾਰੇ ਵਿੱਚ ਬੀਬੀ ਹਰਪਾਲ ਕੌਰ, ਉਸ ਦਾ ਪਤੀ ਲਖਵੀਰ Singh ਲੱਖਾ ਪਿੰਡ ਛੱਜਲਵੰਡੀ ਤਿਆਰ ਬਰ ਤਿਆਰ ਸਨ ਕਿ ਫੌਜ ਤੇ ਪੁਲਿਸ ਨੇ ਸਖਤ ਘੇਰਾਬੰਦੀ ਕਰਕੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਹਰਪਾਲ ਕੌਰ ਨੇ ਕੇਵਲ 48 ਘੰਟਿਆਂ ਦੀ ਦੁੱਧ ਚੁੰਘਦੀ ਬੱਚੀ ਨੂੰ ਬੁੱਕਲ 'ਚ ਗੋਲੀ ਦਾ ਜਵਾਬ ਗੋਲੀ ਨਾਲ ਦੇਣ 'ਚ ਦੇਰ ਨਾ ਲਾਈ। ਖਾੜਕੂ ਭਾਈ ਲਖਵੀਰ Singh ਲੱਖਾ ਨੇ ਦੂਜੇ ਪਾਸੇ ਮੋਰਚਾ ਸਾਂਭ ਲਿਆ। ਗਹਿ ਕੱਚ ਮੁਕਾਬਲਾ ਦੁਪਹਿਰ 2 ਵਜੇ ਤੋਂ ਰਾਤ ਦੇ 9:10 ਤੱਕ ਚੱਲਦਾ ਰਿਹਾ।
ਜਿਸ ਵਿੱਚ ਕਈ ਫੌਜੀਆਂ ਤੇ ਪੁਲਿਸ ਵਾਲਿਆਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਪਰਿਵਾਰ ਤੇ ਤਸ਼ੱਦਦ ਕਰਨ ਵਾਲੇ ASI Sukhdev Singh ਨੂੰ ਜਦੋਂ ਬੀਬੀ ਹਰਪਾਲ ਕੌਰ ਨੇ ਦੇਖਿਆ ਤਾਂ ਉਸ ਨੇ ASI ਵੱਲ ਨਿਸ਼ਾਨਾ ਸਾਧ ਕੇ ਗੋਲੀ ਚਲਾਈ ਤਾਂ ਉਹ ਵੀ ਆਪਣੀ ਕਰਨੀ ਦਾ ਫਲ ਪਾ ਗਿਆ। ਵਾਹ ਪੇਸ਼ ਨਾ ਜਾਂਦੀ ਵੇਖ ਕੇ ਅਖੀਰ 'ਚ ਫੌਜ ਨੇ ਪੈਟਰੋਲ ਬੰਬ ਤੇ ਹੱਥ ਗੋਲੇ ਸੁੱਟ ਕੇ ਇਸ ਬਹਿਕ ਨੂੰ ਰਾਖ ਵਿੱਚ ਬਦਲ ਦਿੱਤਾ। ਇਸ ਗਹਿਗੱਚ ਮੁਕਾਬਲੇ ਵਿੱਚ ਬੀਬੀ ਹਰਪਾਲ ਕੌਰ, ਉਸ ਦੀ 2 ਦਿਨਾਂ ਦੀ ਬੱਚੀ ਤੇ ਪਤੀ ਭਾਈ ਲਖਵੀਰ Singh ਲੱਖਾ ਸ਼ਹੀਦ ਹੋ ਗਏ। ਉਹਨਾਂ ਤਿੰਨਾਂ ਦੀਆਂ ਮਿਰਤਕ ਦੇਹਾਂ ਪਰਿਵਾਰ ਨੂੰ ਨਹੀਂ ਦਿੱਤੀਆਂ ਗਈਆਂ। ਪਰਿਵਾਰਕ ਪਿਛੋਕੜ। ਬੀਬੀ ਹਰਪਾਲ ਕੌਰ ਦਾ ਜਨਮ ਬਾਬਾ ਬਕਾਲਾ ਨੇੜੇ ਪਿੰਡ ਸਠਿਆਲਾ 'ਚ ਪਿਤਾ ਗਿਆਨੀ ਹਰਭਜਨ Singh, ਮਾਤਾ ਸੁਰਜੀਤ ਕੌਰ ਦੇ ਘਰ ਹੋਇਆ। ਉਹ ਦੋ ਭੈਣਾਂ ਤੇ ਇੱਕ ਭਰਾ ਸਨ। ਉਹਨਾਂ ਦਾ ਵਿਆਹ ਖਾੜਕੂ ਸੰਘਰਸ਼ 'ਚ ਸਰਗਰਮ ਪਿੰਡ ਛੱਜਲਵੰਡੀ ਦੇ ਨੌਜਵਾਨ ਲਖਵੀਰ Singh ਲੱਖਾ ਪੁੱਤਰ ਸਰਦਾਰ ਸਵਿੰਦਰ Singh ਨਾਲ ਗੁਰਮਰਜ਼ਾਦਾ ਅਨੁਸਾਰ ਹੋਇਆ। ਉਹ ਦੋਵੇਂ ਜੀ ਅੰਮ੍ਰਿਤਧਾਰੀ ਸਨ। ਭਾਈ ਲਖਵੀਰ Singh ਦਾ ਜਨਮ ਦਿੱਲੀ ਤੋਂ ਸ੍ਰੀ amritsar ਸੜਕ ਸਥਿਤ ਟਾਂਗਰਾ ਤੋਂ 2 ਕਿਲੋਮੀਟਰ ਦੂਰ ਪਿੰਡ ਛੱਜਲਵੰਡੀ ਦੇ ਖੇਤਾਂ 'ਚ ਰਹਿੰਦੇ ਕਿਸਾਨ ਸਵਿੰਦਰ Singh ਤੇ ਮਾਤਾ ਅਮਰਜੀਤ ਕੌਰ ਦੇ ਘਰ 1963 'ਚ ਹੋਇਆ। ਉਸ ਦੇ ਦੋ ਭਰਾ ਭਾਈ ਰੂਪ Singh, ਭਾਈ ਬਸੰਤ Singh ਤੇ ਇੱਕ ਭੈਣ ਕਸ਼ਮੀਰ ਕੌਰ ਸਨ। 10ਵੀਂ ਪਾਸ ਕਰਨ ਮਗਰੋਂ ਉਹ ਹੋਮਗਾਰਡ ਵਿੱਚ ਭਰਤੀ ਹੋ ਗਿਆ ਤੇ ਉਸ ਨੂੰ ਸਿੱਖਾਂ ਵਿਰੁੱਧ ਜ਼ਹਿਰ ਉਗਲਣ ਵਾਲੇ ਸੂਰੀ ਦਾ ਸੁਰੱਖਿਆ ਕਰਮੀ ਲਾਇਆ ਗਿਆ। ਉਸ ਨੇ ਸੂਰੀ ਦੀਆਂ ਹਰਕਤਾਂ ਤੋਂ ਖਿਝ ਕੇ ਨੌਕਰੀ ਛੱਡ ਦਿੱਤੀ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਕਾਫਲੇ ਦਾ ਪਾਂਧੀ ਬਣ ਗਿਆ। ਕੁਝ ਸਮੇਂ ਬਾਅਦ ਉਹ ਖਾਲਿਸਤਾਨ ਕਮਾਂਡੋ ਫੋਰਸ ਪੰਜਵੜ 'ਚ ਸਰਗਰਮ ਰਿਹਾ ਤੇ ਸ਼ਹਾਦਤ ਸਮੇਂ ਉਹ ਸ਼ਹੀਦ ਬਾਬਾ ਗੁਰਬਚਨ Singh ਮਾਣੋਚਾਹਲ ਦੇ ਜਥੇ ਭਿੰਡਰਾਂਵਾਲਾ ਟਾਈਗਰ ਫੋਰਸ ਆਫ ਖਾਲਿਸਤਾਨ ਨਾਲ ਸੇਵਾ ਨਿਭਾ ਰਿਹਾ ਸੀ। ਭਾਈ ਲੱਖਾ ਤੇ ਸਾਥੀ ਖਾੜਕੂਆਂ ਨੇ ਮਿਲ ਕੇ 1988 'ਚ ਯੂਪੀ ਦੇ ਸ਼ਾਹਜਹਾਨਪੁਰ 'ਚ ਕਈ ਖਾੜਕੂ ਕਾਰਵਾਈਆਂ ਨੂੰ ਅੰਜਾਮ ਦਿੱਤਾ ਤਾਂ ਅਦਾਲਤ ਨੇ ਗੈਰ ਜ਼ਮਾਨਤੀ ਵਾਰੰਟਾਂ ਤੋਂ ਬਾਅਦ ਉਹਨਾਂ ਦੀ ਜਾਇਦਾਦ ਕੁਰਕ ਕਰਨ ਦਾ ਫੈਸਲਾ ਦੇ ਦਿੱਤਾ, ਪਰ ਉਸ ਨੇ ਪਿੱਛੇ ਮੁੜ ਕੇ ਨਾ ਦੇਖਿਆ। ਫਿਰੌਤੀ ਲੈ ਕੇ ਛੱਡਣਾ। ਸ਼ਹੀਦ ਬੀਬੀ ਹਰਪਾਲ ਕੌਰ ਦੇ ਚਾਚਾ ਸਹੁਰਾ ਸਰਦਾਰ ਸੁਖਦੇਵ Singh ਉਰਫ ਕਾਲਾ ਨੂੰ ਥਾਣਾ ਜੰਡਿਆਲਾ ਦੇ ਥਾਣੇਦਾਰ ਊਧਮ Singh ਨੇ ਸ੍ਰੀ amritsar ਸਥਿਤ ਮਾਲ ਮੰਡੀ ਦੇ ਬਦਨਾਮ ਤਸੀਹਾ ਕੇਂਦਰ 'ਚ ਹਫ਼ਤਾ ਭਰ ਰੱਖ ਕੇ ਕਰੰਟ ਲਾਇਆ ਤੇ ਘੋਟਣੇ ਲਾ ਕੇ ਤਸ਼ੱਦਦ ਕੀਤਾ। ਦੋ ਹੋਰ ਸਾਥੀਆਂ ਭਾਈ ਗੁਰਨਾਮ Singh ਬੂਹੇ ਨੰਗਲ ਤੇ ਇੱਕ ਚੀਮਾ ਖੁੰਡੀ ਦੇ Singh ਸਮੇਤ ਸੁਖਦੇਵ Singh ਦਾ ਪੁਲਿਸ ਮੁਕਾਬਲਾ ਬਣਾਉਣ ਲਈ ਉਹਨਾਂ ਨੂੰ ਜੰਡਿਆਲਾ ਨੇੜੇ ਪਿੰਡ ਚੌਹਾਨ ਦੀ ਹੱਡਾ ਰੂੜੀ 'ਚ ਲਿਜਾਇਆ ਗਿਆ।
ਦੋ ਸਿੱਖਾਂ ਦਾ ਪੁਲਿਸ ਮੁਕਾਬਲਾ ਬਣਾਉਣ ਬਾਅਦ ਪੁਲਿਸ ਨੇ ਸੁਖਦੇਵ Singh ਨੂੰ ਪੁੱਛਿਆ ਕਿ ਕੀ ਉਹ ਆਪਣੀ ਜਾਨ ਬਦਲੇ ਫਿਰੌਤੀ ਦੇ ਸਕਦਾ ਹੈ, ਤਾਂ ਸੌਦਾ 28,000 'ਚ ਤੈਅ ਹੋ ਗਿਆ। ਉਸ ਨੇ ਦੋ ਆੜ੍ਹਤੀਆਂ ਜੋਗਿੰਦਰ Singh ਚਾਹਲ ਤੇ ਧਰਮਪਾਲ ਖੱਤਰੀ ਨੂੰ ਸੁਨੇਹਾ ਲਾਇਆ ਤੇ ਥਾਣੇਦਾਰ ਊਧਮ Singh ਨੇ ਇਹ ਰਕਮ ਆਪਣੇ ਸਰਹਾਣੇ ਹੇਠ ਰਖਵਾ ਕੇ ਉਸ ਨੂੰ ਛੱਡਿਆ। ਅੰਤਮ ਸੰਸਕਾਰ ਨਾ ਕਰਨ ਦੇਣਾ। ਹਰਪਾਲ ਕੌਰ ਦੇ ਦਾਦਾ ਸਹੁਰਾ ਸਰਦਾਰ ਬੂਟਾ Singh ਚੜ੍ਹਾਈ ਕਰ ਗਏ ਤੇ ਕਿਸੇ ਨੇ ਪੁਲਿਸ ਕੋਲ ਜਾ ਚੁਗਲੀ ਕੀਤੀ ਕਿ ਉਹਨਾਂ ਦੇ ਸੰਸਕਾਰ ਵੇਲੇ ਹਰਪਾਲ ਕੌਰ ਤੇ ਉਸ ਦਾ ਪਤੀ ਲਖਵੀਰ Singh ਆ ਰਹੇ ਨੇ। ਪਰਿਵਾਰ ਤੇ ਰਿਸ਼ਤੇਦਾਰ ਅਜੇ ਬੂਟਾ Singh ਦੀ ਮ੍ਰਿਤਕ ਦੇਹ ਨੂੰ ਇਸ਼ਨਾਨ ਕਰਵਾ ਹੀ ਰਹੇ ਸਨ ਕਿ ਪੁਲਿਸ ਦੀਆਂ ਧਾੜਾਂ ਨੇ ਭਾਈ ਸੁਖਦੇਵ Singh ਕਾਲਾ ਨੂੰ ਸੱਥਰ ਤੋਂ ਹੀ ਘਸੀਟਣਾ ਸ਼ੁਰੂ ਕਰ ਦਿੱਤਾ। ਪਿੰਡ ਦੀ ਪੰਚਾਇਤ ਵੱਲੋਂ ਵਿਰੋਧ ਕਰਨ ਦੇ ਬਾਵਜੂਦ ਵੀ ਉਸ ਨੂੰ ਥਾਣੇ ਲੈ ਗਏ। ਸਰਪੰਚ ਮਹਿੰਦਰ Singh ਪੰਚਾਇਤ ਸਮੇਤ ਥਾਣੇ ਗਿਆ ਤੇ ਸੰਸਕਾਰ ਤੱਕ ਰਿਹਾ ਕਰਨ ਲਈ ਕਿਹਾ। ਪੁਲਿਸ ਨੇ ਕੇਵਲ ਇੱਕ ਦਿਨ ਲਈ ਹੀ ਭਾਈ ਕਾਲੇ ਨੂੰ ਛੱਡਿਆ ਤੇ ਦੂਜੇ ਦਿਨ ਫਿਰ ਲੈ ਗਈ ਤੇ ਲਗਾਤਾਰ 12 ਦਿਨ ਤਸੀਹੇ ਦਿੰਦੀ ਰਹੀ। ਇਹ ਸਾਹਮਣੇ ਗਾੜੀ 5 ਕਿੱਲਿਆਂ ਤੇ ਜੋ ਭੱਠਾ ਦਿਖਾਈ ਦਿੰਦਾ ਵਾ, ਇੱਥੇ ਲਿਜਾ ਕੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਪੁਲਿਸ ਵਾਲੇ 3 ਵਾਰ ਚੁੱਕ ਕੇ ਲੈ ਗਏ ਤੇ ਤਿੰਨੇ ਵਾਰ ਪੂਰਾ ਕੁਟਾਪਾ ਕੀਤਾ। ਹੁਣ ਵੀ ਠੰਡ 'ਚ ਹੱਡ ਦੁਖਦੇ ਰਹਿੰਦੇ ਵਾ। ਭਾਈ ਸੁਖਦੇਵ Singh ਕਾਲਾ। ਇਤਿਹਾਸਕ ਰਟੌਲ ਪੁਲਿਸ ਮੁਕਾਬਲੇ ਵਿੱਚ ਹਥਿਆਰਬੰਦ ਖਾੜਕੂ ਸੰਘਰਸ਼ ਦੇ ਅਸਲੀ ਪੁਲਿਸ ਮੁਕਾਬਲਿਆਂ 'ਚੋਂ ਸਭ ਤੋਂ ਜ਼ਬਰਦਸਤ ਤੇ ਲੰਬਾ ਚੱਲਿਆ ਤਰਨਤਾਰਨ ਦੇ ਇਲਾਕੇ 'ਚ ਪੈਂਦੇ ਪਿੰਡ ਰਟੌਲ ਦਾ ਪੁਲਿਸ ਮੁਕਾਬਲਾ ਬਹੁਤ ਮਸ਼ਹੂਰ ਹੈ। 5-6 ਦਿਨ ਚੱਲੇ ਇਸ ਲੰਮੇ ਮੁਕਾਬਲੇ ਵਿੱਚ ਬੀਬੀ ਹਰਪਾਲ ਕੌਰ ਤੇ ਉਹਨਾਂ ਦੇ ਪਤੀ ਭਾਈ ਲੱਖਾ ਵੀ ਸ਼ਾਮਲ ਸਨ, ਪਰ ਉਹ 5-6 ਸਿੰਘਾਂ ਸਮੇਤ ਬਚ ਕੇ ਨਿਕਲ ਗਏ। ਉੱਥੇ ਉਹਨਾਂ ਨੇ ਬੋਹੜ ਦੀ ਖੁੱਡ 'ਚ ਮੋਰਚਾ ਲਾਇਆ ਹੋਇਆ ਸੀ, ਜਿਸ ਦਾ ਨਾ ਪੁਲਿਸ ਤੇ ਨਾ ਫੌਜ ਨੂੰ ਭੇਤ ਆਇਆ। ਭਾਈ ਕਾਲਾ। ਦੂਜੀ ਵਾਰ ਪੁਲਿਸ ਮੁਕਾਬਲਾ। ਪਿੰਡ ਜਾਤਾਂਕੋਟ ਦੇ ਪੁਲ ਤੇ ਪੁਲਿਸ ਨਾਲ ਹਿੰਸਕ ਝੜਪ ਹੋਈ, ਜਿਸ ਦਾ ਬੀਬੀ ਹਰਪਾਲ ਕੌਰ ਤੇ ਭਾਈ ਲੱਖਾ ਨੇ ਡਟਵਾਂ ਜਵਾਬ ਦਿੱਤਾ। ਆਪਣੀਆਂ ਜਾਨਾਂ ਬਚਾਉਂਦੇ ਹੋਏ ਪੁਲਿਸ ਵਾਲੇ ਪਿੱਛੇ ਹਟ ਗਏ ਤੇ ਇਹ ਸਿੰਘਣੀ ਜੀਵਨ ਸਾਥੀ ਸਮੇਤ ਅਗਲੀ ਮੰਜ਼ਿਲ ਵੱਲ ਵਧ ਗਈ। ਰਾਤ ਨੂੰ ਡੇਅਰੀਵਾਲ ਗੁਰਦੁਆਰਾ ਸਾਹਿਬ 'ਚ ਆਨੰਦ ਕਾਰਜ ਹੋਏ ਸਨ। ਖਾਲਿਸਤਾਨ ਕਮਾਂਡੋ ਫੋਰਸ ਪੰਜਵੜ ਗਰੁੱਪ ਦੇ ਕਈ ਖਾੜਕੂ Singh ਸਨ। ਨੂੰਹ ਸਾਡੀ ਦੇ ਬਾਪੂ ਭਾਈ ਹਰਚਰਨ Singh ਗਿਆਨੀ ਤੇ ਦੋਹੇਂ ਪਾਸਿਆਂ ਤੋਂ ਪਰਿਵਾਰਕ ਮੈਂਬਰ ਵੀ ਹਾਜ਼ਰ ਸਨ। ਸਾਨੂੰ ਹਰਪਾਲ ਕੌਰ ਤੇ ਭਾਈ ਲਖਵੀਰ Singh ਬਹੁਤ ਵਾਰ ਮਿਲਦੇ ਰਹੇ। ਆਣ ਕੇ ਹਾਲ ਚਾਲ ਪੁੱਛਦੇ, ਰੋਟੀ ਪਾਣੀ ਛਕ ਕੇ ਚਲੇ ਜਾਂਦੇ। ਹਰਪਾਲ ਕੌਰ ਦਾ ਸੁਭਾਅ ਬਹੁਤ ਵਧੀਆ ਸੀ, ਪੱਕੀ ਨਿਤਨੇਮੀ ਸੀ, ਬਹੁਤ ਹੀ ਦਲੇਰ ਸੁਭਾਅ ਦੇ ਸਨ। ਭਾਈ ਸੁਖਦੇਵ Singh ਕਾਲਾ। ਸ਼ਹੀਦ ਭਾਈ ਸੁਰਜੀਤ Singh ਪੈਂਟਾ ਦਾ ਹਥਿਆਰਬੰਦ ਲਹਿਰ 'ਚ ਸਰਗਰਮ ਰਿਹਾ ਖਾੜਕੂ ਭਾਈ ਹਰਚਰਨ Singh ਛੱਜਲਵੰਡੀ ਉਰਫ ਗਿਆਨੀ ਭਾਜੀ, ਜਿਨ੍ਹਾਂ ਦੇ ਤਿੰਨ ਭਰਾ ਤੇ 10 ਮਹੀਨਿਆਂ ਦਾ ਭਾਣਜਾ ਵੀ ਸ਼ਹੀਦ ਹੋ ਗਏ ਸਨ ਤੇ ਉਹਨਾਂ ਦੇ ਆਪਣੇ ਵੀ ਗੋਲੀ ਲੱਗੀ ਹੋਈ ਹੈ, ਦੇ ਬੀਬੀ ਹਰਪਾਲ ਕੌਰ ਦੀ ਸ਼ਖਸੀਅਤ ਬਾਰੇ ਵਿਚਾਰ। ਉਹ ਇੰਨੀ ਦਲੇਰ ਸੀ ਜਿਵੇਂ ਕਿਸੇ ਪੁਰਾਣੇ ਸਿੱਖ Yodhe ਦੀ ਰੂਹ ਹੁੰਦੀ ਵਾ। ਇਸ ਹਥਿਆਰਬੰਦ ਸੰਘਰਸ਼ ਵੇਲੇ ਤੇ ਜਦੋਂ ਅਸੀਂ ਲਹਿਰ 'ਚ ਕੰਮ ਕਰਦੇ ਸੀ ਤਾਂ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਨ। ਭੈਣ ਜੀ ਹੁਣਾਂ ਦਾ ਇਲਾਕੇ 'ਚ ਬਹੁਤ ਮਾਣ ਸਤਿਕਾਰ ਸੀ। ਵੱਡੇ ਬਜ਼ੁਰਗ ਉਸ ਨੂੰ ਧੀਆਂ ਵਾਂਗ, ਛੋਟੇ ਤੇ ਬਰਾਬਰ ਦੇ ਭੈਣਾਂ ਵਾਂਗ ਸਤਿਕਾਰ ਦਿੰਦੇ ਸਨ। ਉਹ ਬੀਬੀ ਦਲੇਰ ਕੌਰ ਵਾਂਗ ਸਿੰਘਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਲੜੀ ਤੇ 2 ਦਿਨਾਂ ਦੀ ਬੱਚੀ ਸਣੇ ਸ਼ਹੀਦ ਹੋ ਗਈ। ਮੈਂ ਤਾਂ ਇਹੀ ਕਹਾਂਗਾ, ਅਜਿਹੀਆਂ ਰੂਹਾਂ ਨਾਲ ਕਰਮਾਂ ਵਾਲਿਆਂ ਦਾ ਹੀ ਵਾਹ ਪੈਂਦਾ ਵਾ। ਪਰਿਵਾਰ ਤੇ ਹੋਏ ਤਸ਼ੱਦਦ ਲਈ ਬਲਕਾਰ Singh ਡੀਐਸਪੀ ਬਾਬਾ ਬਕਾਲਾ, ਥਾਣੇਦਾਰ ਸਤਵੰਤ Singh, ਥਾਣੇਦਾਰ ਊਧਮ Singh, punjab ਪੁਲਿਸ, CRPF ਦੋਸ਼ੀ ਹਨ। ਪਿੰਡ ਛੱਜਲਵੰਡੀ ਦੇ ਕੁਝ ਹੋਰ ਖਾੜਕੂ ਤੇ ਨਿਰਦੋਸ਼ ਨੌਜਵਾਨ ਖਾਲਿਸਤਾਨ ਦੇ ਹਥਿਆਰਬੰਦ ਸੰਘਰਸ਼ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਗਏ, ਜਿਨ੍ਹਾਂ 'ਚ ਭਾਈ ਗੁਰਜੀਤ Singh ਸ਼ਹਾਦਤ 19 ਜਨਵਰੀ 1992, Bhindranwala Tiger Force of Khalistan ਦੇ ਲੈਫਟੀਨੈਂਟ ਜਨਰਲ ਭਾਈ ਖਾੜਕੂ ਸੁਰਜੀਤ Singh ਪੈਂਟਾ ਸ਼ਹਾਦਤ 15 ਮਈ 1998, ਸ਼ਮਸ਼ੇਰ Singh ਭਾਈ ਪੈਂਟਾ ਦਾ 10 ਮਹੀਨੇ ਦੀ ਉਮਰ ਦਾ ਭਾਣਜਾ ਭਾਈ ਪਰਮਜੀਤ Singh ਕਾਲਾ, ਸ਼ਹੀਦ ਭਾਈ ਰਾਜਵਿੰਦਰ Singh ਰਾਜਾ, ਖਾੜਕੂ ਭਾਈ ਸੁਰਜੀਤ Singh ਪੁੱਤਰ ਸਰਦਾਰ ਗਰੀਬ Singh ਸ਼ਹੀਦੀ 3 ਜੁਲਾਈ 1992 ਸ਼ਾਮਲ ਹਨ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ। ਨੰਬਰ 1 ਬੀਬੀ ਹਰਪਾਲ ਕੌਰ, ਨੰਬਰ 2 ਪੁੱਤਰੀ ਉਮਰ 2 ਦਿਨ, ਨੰਬਰ 3 ਭਾਈ ਲਖਵੀਰ Singh ਲੱਖਾ ਪਤੀ। ਸ਼ਹੀਦ ਬੀਬੀ ਦਵਿੰਦਰ ਕੌਰ ਬੁਤਾਲਾ, ਵਿਸਾਖ ਜੇਠ ਸੰਮਤ 525, ਮਈ 1993, ਸਮਾਂ ਰਾਤ ਦੇ 11:30 ਵਜੇ। ਜਗ੍ਹਾ ਕਸਬਾ ਬੁਤਾਲਾ ਦੇ ਸਠਿਆਲਾ ਤੋਂ ਆਉਂਦੀ ਸੜਕ ਤੋਂ ਖੇਤਾਂ ਬੰਨੇ ਗੁਰਦੁਆਰਾ ਬਾਬਾ ਬੂਟਾ Singh ਬੋਹੜਾਂ ਵਾਲੇ ਪਾਸੇ ਦੀ ਬੈਕ। 11:30 ਵਜੇ ਦਾ ਵੇਲਾ ਸੀ। ਪ੍ਰਸ਼ਾਦਾ ਪਾਣੀ ਛਕ ਕੇ ਸੁੱਤੇ ਪਏ ਸਾਂ। ਮੇਰੀ ਲੱਤ ਟੁੱਟੀ ਹੋਣ ਕਰਕੇ ਤੁਰਿਆ ਨਹੀਂ ਸੀ ਜਾਣ ਡਿਆ। ਉਹ ਭੁੱਖੇ ਬਘਿਆੜਾਂ ਵਾਂਗ ਟੁੱਟ ਕੇ ਪੈ ਗਏ। 25-30 ਪੁਲਿਸ ਵਾਲੇ ਸੀ। ਰਾਈਫਲਾਂ ਕੱਢ ਕੇ ਸਾਨੂੰ ਧਮਕੀਆਂ ਦਿੰਦਿਆਂ ਕਿਹਾ, ਬੰਦੇ ਦੇ ਪੁੱਤ ਬਣ ਕੇ ਮੂਧੇ ਪੈ ਜਾਓ, ਜੇ ਕੋਈ ਹਿੱਲਿਆ ਤਾਂ ਗੋਲੀ ਮਾਰ ਦੇਵਾਂਗੇ। ਕੁਝ ਆਣ ਕੇ ਰਾਈਫਲਾਂ ਤਾਣ ਕੇ ਸਾਡੇ ਕੋਲ ਖਲੋ ਗਏ। ਬਾਕੀ ਮੇਰੀ ਭਰਜਾਈ ਦਵਿੰਦਰ ਕੌਰ ਨੂੰ ਅਗਵਾ ਕਰਕੇ ਲੈ ਗਏ। ਪੁਲਿਸ ਵੱਲੋਂ ਬੀਬੀ ਦਵਿੰਦਰ ਕੌਰ ਨੂੰ ਅਗਵਾ ਕਰਕੇ ਲਿਜਾਣ ਦੀ ਘਟਨਾ ਦਾ ਮੁੱਖ ਗਵਾਹ ਉਹਨਾਂ ਦੇ ਦਿਓਰ ਭਾਈ ਨਰਿੰਦਰ Singh ਦੀ ਗਵਾਹੀ।
ਉਸ ਵੇਲੇ ਪਰਿਵਾਰ ਦੇ ਚਾਰ ਹੋਰ ਮੈਂਬਰ, ਬੀਬੀ ਦਾ ਸਹੁਰਾ ਸਰਦਾਰ ਬਲਕਾਰ Singh, ਸੱਸ ਮਾਤਾ ਸੁਰਜੀਤ ਕੌਰ, ਦਿਓਰ ਭਾਈ ਗੁਰਬਚਨ Singh ਤੇ ਦਿਓਰਾਣੀ ਨਰਿੰਦਰ ਕੌਰ ਵੀ ਘਰੇ ਸਨ। ਇਸ ਤੋਂ ਬਾਅਦ ਉਹਨਾਂ ਨੂੰ ਕਿਹੜੀ ਹਾਲਤ 'ਚ ਖਪਾਇਆ, ਕੁਝ ਪਤਾ ਨਹੀਂ ਲੱਗਿਆ। ਸ਼ਹਾਦਤ ਦੀ ਵਜ੍ਹਾ। ਬੀਬੀ ਦਵਿੰਦਰ ਕੌਰ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਭਾਈ ਇੰਦਰ Singh ਖੱਬੇ ਰਾਜਪੂਤਾਂ ਨਾਲ ਵਿਆਹੀ ਹੋਈ ਸੀ। ਫੌਜ ਦੇ ਜ਼ੁਲਮਾਂ ਵਿਰੁੱਧ ਭਾਈ ਇੰਦਰ Singh 1985 ਵਿੱਚ ਜੁਝਾਰੂ ਸਿੰਘਾਂ ਦੇ ਸਾਥੀ ਬਣ ਗਏ। ਉਹਨਾਂ ਦੀ ਸ਼ੁਰੂਆਤ ਖਾੜਕੂ ਜਥੇਬੰਦੀ ਦਸ਼ਮੇਸ਼ ਰੈਜੀਮੈਂਟ ਤੋਂ ਹੋਈ। ਉਹ ਹਥਿਆਰਬੰਦ ਲਹਿਰ 'ਚ ਸੇਵਾ ਕਰ ਰਹੇ ਸਨ ਕਿ ਲਹਿਰ ਦੇ ਇੱਕ ਹਮਦਰਦ ਨੌਜਵਾਨ ਭਾਈ ਸਰਬਜੀਤ Singh ਨੇ ਆਪਣੇ ਤਾਏ ਦੀ ਬੇਟੀ ਦਾ ਰਿਸ਼ਤਾ ਉਹਨਾਂ ਨੂੰ ਕਰਨ ਦੀ ਬੇਨਤੀ ਕੀਤੀ। ਖਾਲਿਸਤਾਨ ਕਮਾਂਡੋ ਫੋਰਸ ਪੰਜਵੜ ਦੇ ਖਾੜਕੂ ਸਿੰਘਾਂ ਨੇ ਸਲਾਹ ਮਸ਼ਵਰਾ ਕਰਕੇ ਰਿਸ਼ਤੇ ਨੂੰ ਹਾਂ ਕਰ ਦਿੱਤੀ। ਭਾਈ ਇੰਦਰ Singh ਦਾ ਪਿੰਡ ਬੁਤਾਲਾ ਸੀ, ਪਰ ਪਿੰਡ ਖੱਬੇ ਰਾਜਪੂਤਾਂ ਤੋਂ ਆਏ ਹੋਣ ਕਰਕੇ ਉਹ ਇਸ ਨਾਂ ਨਾਲ ਮਸ਼ਹੂਰ ਹੋਏ। ਮਾਂ, ਪਿਓ ਤੇ ਭਰਾ ਦੀ ਸ਼ਹਾਦਤ। ਬੀਬੀ ਦਵਿੰਦਰ ਕੌਰ ਦੇ ਪੇਕਿਆਂ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਮਿਲਦੀ। ਉਹ ਪੁਤਲੀ ਘਰ amritsar ਦੇ ਨੇੜੇ ਕਿਤੇ ਰਹਿੰਦੇ ਸਨ। ਉਹਨਾਂ ਦੇ ਮਾਤਾ-ਪਿਤਾ ਤੇ ਭਰਾ ਜੂਨ 84 ਘੱਲੂਘਾਰਾ ਵਿੱਚ ਸ਼ਹੀਦ ਹੋ ਗਏ ਸਨ। ਵਿਆਹ ਵੇਲੇ ਉਹਨਾਂ ਦੀ ਉਮਰ 23 ਸਾਲ ਦੇ ਕਰੀਬ ਸੀ ਤੇ ਉਹ 10ਵੀਂ ਪਾਸ ਸਨ। ਆਨੰਦ ਕਾਰਜ। 1989 ਚ ਉਹਨਾਂ ਦੇ ਆਨੰਦ ਕਾਰਜ ਗੁਰਮਤਿ ਮਰਯਾਦਾ ਅਨੁਸਾਰ ਰਾਤ ਦੇ ਵਕਤ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਹੋਏ, ਜਿੱਥੇ ਦਵਿੰਦਰ ਕੌਰ ਦੇ ਪਰਿਵਾਰ ਵੱਲੋਂ ਉਸ ਦਾ ਚਚੇਰਾ ਭਰਾ ਤੇ ਦੂਜੇ ਪਾਸੇ ਸਾਰਾ ਸਹੁਰਾ ਪਰਿਵਾਰ ਸ਼ਾਮਲ ਸਨ। ਐਨ ਸਿੰਘਣੀਆਂ ਸਿੰਘਾਂ ਦੇ ਵਿਆਹ ਵਾਂਗ ਹੀ ਬਹੁਤ ਵਧੀਆ ਧਾਰਮਿਕ ਰਸਮਾਂ ਅਨੁਸਾਰ ਹੋਇਆ। ਭਾਈ ਨਰਿੰਦਰ Singh ਬੁਤਾਲਾ। ਸਾਇਨਾਈਡ ਕੈਪਸੂਲ ਨਿਗਲਣਾ। ਇਹ ਭਾਣਾ ਸੰਨ 1988 ਦੇ ਕਰੀਬ ਵਾਪਰਿਆ। ਭਾਈ ਇੰਦਰ Singh ਦੀ ਸੰਗਰੂਰ ਇਲਾਕੇ 'ਚ ਸਰਗਰਮੀਆਂ ਲਈ ਸੇਵਾ ਲਾਈ ਗਈ। ਇੱਕ ਦਿਨ ਉਹ ਆਪਣੇ ਵੱਡੇ ਭਾਈ ਮਹਿੰਦਰ Singh ਦੇ ਸਹੁਰੇ ਘਰ ਪਾਤੜਾਂ, ਜ਼ਿਲ੍ਹਾ ਪਟਿਆਲਾ ਚਲਿਆ ਗਿਆ। ਗੁਆਂਢ 'ਚ ਇੱਕ ਹੋਮਗਾਰਡ ਵਾਲੇ ਵੱਲੋਂ ਪੁਲਿਸ ਕੋਲ ਕੀਤੀ ਮੁਖਬਰੀ ਤੇ ਪੁਲਿਸ ਨੇ ਛਾਪਾ ਮਾਰਿਆ। ਖਾਲੀ ਹੱਥ ਹੋਣ ਕਾਰਨ ਉਸਨੇ ਸਾਇਨਾਈਡ ਕੈਪਸੂਲ ਮੂੰਹ 'ਚ ਪਾ ਲਿਆ। ਪੁਲਿਸ ਵਾਲੇ ਨੇ ਝੱਟ ਹੀ ਕੈਪਸੂਲ ਕਢਵਾ ਕੇ ਹਸਪਤਾਲ ਦਾਖਲ ਕਰਵਾਇਆ। ਉਸ ਤੋਂ ਬਾਅਦ ਪੁਲਿਸ ਰਿਮਾਂਡ 'ਚ ਬਹੁਤ ਕੁੱਟਮਾਰ ਕੀਤੀ। ਸੰਗਰੂਰ ਜੇਲ੍ਹ ਭੇਜ ਦਿੱਤਾ ਗਿਆ ਤੇ ਜ਼ਮਾਨਤ ਤੋਂ ਬਾਹਰ ਆਉਣ ਸਾਰ ਘਰੇ ਜਾਣ ਦੀ ਬਜਾਏ ਸਿੱਖੀ ਲਈ ਸਿਦਕ ਨਿਭਾਉਣ ਖਾਤਰ ਧਰਮ ਦੇ ਰਾਹ ਤੁਰ ਪਿਆ। ਪੰਥਕ ਕਾਰਜ। ਬੀਬੀ ਦਵਿੰਦਰ ਕੌਰ ਤੇ ਉਸ ਦੇ ਪਤੀ ਭਾਈ ਇੰਦਰ Singh ਨਾਲ ਜਿੱਥੇ ਵੀ ਸੇਵਾ ਲਾਈ, ਉਹਨਾਂ ਸੁਹਿਰਦਤਾ ਨਾਲ ਬਹੁਤ ਸੇਵਾ ਨਿਭਾਈ। amritsar ਤੋਂ ਇਲਾਵਾ ਉਹ ਜਲੰਧਰ, ਨਕੋਦਰ, ਸ਼ਾਹਕੋਟ, ਸੰਗਰੂਰ, ਪਾਤੜਾਂ, ਖਡਿਆਲ, ਲੌਂਗੋਵਾਲ, ਬਠਿੰਡਾ, ਫਰੀਦਕੋਟ ਆਦਿ ਥਾਵਾਂ 'ਤੇ ਕੰਮ ਕਰਦੇ ਰਹੇ। ਬੇਤਹਾਸ਼ਾ ਤਸ਼ੱਦਦ।
ਬੀਬੀ ਦਵਿੰਦਰ ਕੌਰ ਦੇ ਜੇਠ ਭਾਈ ਗੁਰਬਚਨ Singh ਨੂੰ ਜ਼ਾਲਮ ਪੁਲਿਸ ਅਫਸਰ ਸਵਰਨ ਕੋਟਣੇ ਨੇ ਫਰੀਦਕੋਟ ਇਲਾਕੇ 'ਚ ਫੜ ਕੇ ਉਸ ਦੀ ਕਈ ਹਫ਼ਤਿਆਂ ਤੱਕ ਬੇਰਹਿਮੀ ਨਾਲ ਕੁੱਟਮਾਰ ਕੀਤੀ। ਉਸ ਦੇ ਸਿਰ 'ਤੇ ਵੀ ਕਰੰਟ ਲਗਾਏ ਗਏ। ਦਿਮਾਗੀ ਤਵਾਜ਼ਨ ਵਿਗਾੜਨ ਤੇ ਪਿਸਤੌਲ ਦਾ ਝੂਠਾ ਕੇਸ ਪਾ ਕੇ ਫਰੀਦਕੋਟ ਦੀ ਜੇਲ੍ਹ ਭੇਜ ਦਿੱਤਾ ਗਿਆ। ਘਰਦਿਆਂ ਨੂੰ ਕੋਈ ਕਨਸੋ ਨਾ ਹੋਣ ਕਰਕੇ ਉਹ ਮਰਿਆ ਸਮਝ ਕੇ ਚੁੱਪ ਕਰ ਗਏ। ਪਰ amritsar ਇਲਾਕੇ ਦਾ ਦਮਦਮੀ ਟਕਸਾਲ ਨਾਲ ਸੰਬੰਧਿਤ ਕੋਈ Singh ਇਸ ਜੇਲ੍ਹ 'ਚ ਗਿਆ, ਜਿੱਥੇ ਉਸ ਨੂੰ ਪਤਾ ਲੱਗਿਆ ਤਾਂ ਉਸ ਨੇ ਬੁਤਾਲੇ ਉਹਨਾਂ ਦੇ ਘਰ ਸੁਨੇਹਾ ਭੇਜਿਆ। ਰਿਸ਼ਤੇਦਾਰਾਂ ਤੇ ਹੋਰਾਂ 'ਤੇ ਜ਼ੁਲਮ। ਬੀਬੀ ਦਵਿੰਦਰ ਕੌਰ ਦੇ ਲਹਿਰ 'ਚ ਹੋਣ ਕਾਰਨ ਪਰਿਵਾਰ ਤੋਂ ਇਲਾਵਾ ਰਿਸ਼ਤੇਦਾਰਾਂ 'ਤੇ ਵੀ ਜ਼ੁਲਮ ਕੀਤਾ। ਪੁਲਿਸ ਉਹਨਾਂ ਦੇ ਪਤੀ ਦੀ ਮਾਸੀ ਮਾਸੜ ਵਾਲੀ ਸ਼ਾਹਕੋਟ ਦੇ ਸਾਰੇ ਪਰਿਵਾਰਕ ਮੈਂਬਰਾਂ, ਉਹਨਾਂ ਦੇ ਨੰਗਲ ਅੰਬੀਆਂ ਵਾਸੀ ਨਾਨਕਿਆਂ ਦੇ ਪਰਿਵਾਰਕ ਮੈਂਬਰਾਂ, ਦੋ ਚਾਚੇ ਸਹੁਰੇ, ਇੱਕ ਤਾਇਆ ਸਹੁਰਾ ਨੂੰ ਪੁਲਿਸ ਥਾਣਾ ਬਿਆਸ, ਤਸੀਹਾ ਕੇਂਦਰ ਮਾਲ ਮੰਡੀ, ਥਾਣਾ ਨਕੋਦਰ, ਥਾਣਾ ਸ਼ਾਹਕੋਟ ਆਦਿ ਥਾਵਾਂ 'ਤੇ ਲਿਜਾ ਕੇ ਬੇਰਹਿਮੀ ਨਾਲ ਕੁੱਟਮਾਰ ਕਰਦੀ ਤੇ ਤਸੀਹੇ ਦਿੰਦੀ ਰਹੀ। ਮੁਕਾਬਲਿਆਂ 'ਚੋਂ ਬਚਣਾ। ਵਾਹਿਗੁਰੂ ਦੀ ਮਿਹਰ ਸਦਕਾ ਬੀਬੀ ਦਵਿੰਦਰ ਕੌਰ ਨੂੰ ਹਥਿਆਰਾਂ, ਫੌਜ, ਪੁਲਿਸ ਨਾਲ ਮੁਕਾਬਲਾ ਕਰਕੇ ਨਿਕਲਣ ਦਾ ਚੰਗਾ ਅਭਿਆਸ ਹੋ ਗਿਆ ਸੀ। ਉਸ ਵੱਲੋਂ ਸਾਥੀਆਂ ਸਮੇਤ 3 ਤੋਂ 4 ਪੁਲਿਸ ਮੁਕਾਬਲਿਆਂ 'ਚ ਨਿਕਲਣ ਦੇ ਵੇਰਵੇ ਮਿਲਦੇ ਹਨ। ਲੌਂਗੋਵਾਲ ਨੇੜੇ ਪੁਲਿਸ ਮੁਕਾਬਲਾ। ਦਵਿੰਦਰ ਕੌਰ ਕਿਸੇ ਹੋਰ ਠਾਹਰ ਲਈ ਹਥਿਆਰ ਲੈ ਕੇ ਗਏ ਸਨ। ਭਾਈ ਇੰਦਰ Singh ਤੇ ਸਾਥੀਆਂ ਦਾ ਲੌਂਗੋਵਾਲ ਨੇੜੇ ਪੁਲਿਸ ਮੁਕਾਬਲਾ ਹੋ ਗਿਆ। ਦੁਵੱਲੀ ਗੋਲੀਬਾਰੀ 'ਚ ਇੱਕ Singh ਸ਼ਹੀਦ ਹੋ ਗਿਆ, ਕਈ ਪੁਲਿਸ ਵਾਲੇ ਮਾਰੇ ਗਏ। ਫਿਰ ਪੇਸ਼ ਨਾ ਜਾਂਦੀ ਦੇਖ ਕੇ ਪੁਲਿਸ ਪਿੱਛੇ ਹਟ ਗਈ। ਉਸ ਸਮੇਂ ਤੱਕ ਬੀਬੀ ਦਵਿੰਦਰ ਕੌਰ ਨੇ ਵੀ ਹਥਿਆਰ ਸਮੇਤ ਆ ਕੇ ਸੇਵਾ ਕੀਤੀ। Singh ਬਚ ਕੇ ਨਿਕਲ ਗਏ। ਨਕੋਦਰ ਪੁਲਿਸ ਨਾਲ ਮੁੱਠਭੇੜ। ਨਕੋਦਰ ਕੋਲ ਪੁਲਿਸ ਨਾਲ ਮੁੱਠਭੇੜ ਹੋਈ। ਘੰਟੇ ਦੇ ਕਰੀਬ ਚੱਲੇ ਪੁਲਿਸ ਮੁਕਾਬਲੇ ਵਿੱਚ 3 Singh ਸ਼ਹਾਦਤ ਦਾ ਜਾਮ ਪੀ ਗਏ। ਕਈ ਪੁਲਿਸ ਵਾਲੇ ਵੀ ਮਾਰੇ ਗਏ। ਅਖੀਰ ਬੀਬੀ ਦਵਿੰਦਰ ਕੌਰ ਤੇ ਭਾਈ ਇੰਦਰ Singh ਇੱਕ ਟੈਂਪੂ ਤੇ ਚੜ੍ਹ ਕੇ ਚਲੇ ਗਏ। ਪਾਕਿਸਤਾਨ ਤੋਂ ਹਥਿਆਰ। ਹਥਿਆਰਾਂ ਦੀ ਕਮੀ ਪੂਰੀ ਕਰਨ ਲਈ ਬੁਲਾਈ ਬੈਠਕ 'ਚ ਬੀਬੀ ਦਵਿੰਦਰ ਕੌਰ, ਭਾਈ ਦਿਲਬਾਗ Singh ਕੱਥੂ ਨੰਗਲ ਤੇ ਹੋਰ ਖਾੜਕੂ Singh ਸ਼ਾਮਲ ਹੋਏ। ਉਸ ਵੇਲੇ ਬੀਬੀ ਦਵਿੰਦਰ ਕੌਰ ਗਰਭਵਤੀ ਹੋਣ ਕਰਕੇ ਸਿੰਘਾਂ ਨੇ ਭਾਈ ਇੰਦਰ Singh ਤੋਂ ਇਲਾਵਾ ਬਾਕੀ ਦੇ ਖਾੜਕੂ ਸਿੰਘਾਂ ਨੂੰ ਪਾਕਿਸਤਾਨ ਜਾ ਕੇ ਹਥਿਆਰ ਲੈ ਕੇ ਆਉਣ ਦਾ ਮਤਾ ਪਾਸ ਕੀਤਾ। ਸਾਰਿਆਂ ਦੀ ਸਹਿਮਤੀ ਹੋ ਗਈ, ਪਰ ਬੀਬੀ ਦਵਿੰਦਰ ਕੌਰ ਨੇ ਮਤੇ ਤੇ ਨਾਂਹ ਦੀ ਮੋਹਰ ਲਾਉਂਦਿਆਂ ਕਿਹਾ ਕਿ ਇਹ ਮੈਨੂੰ ਮਨਜ਼ੂਰ ਨਹੀਂ ਹੈ, ਇੰਦਰ Singh ਵੀ ਨਾਲ ਜਾਣਗੇ, ਜੋ ਵਾਹਿਗੁਰੂ ਨੂੰ ਮਨਜ਼ੂਰ ਹੋਏਗਾ ਉਹ ਹੋ ਕੇ ਹੀ ਰਹਿਣਾ। ਵਾਪਸ ਮੁੜਦਿਆਂ ਸਰਹੱਦ ਤੇ ਕੱਕੜਾਂ ਚੌਂਕੀ ਨੇੜੇ ਪੁਲਿਸ ਨਾਲ ਫੌਜ ਨਾਲ ਮੁਕਾਬਲਾ ਹੋ ਗਿਆ, ਜਿਸ ਵਿੱਚ ਇੱਕ Singh ਸ਼ਹੀਦੀ ਪਾ ਗਿਆ ਤੇ ਦੂਜੇ ਸਾਰੇ ਹਥਿਆਰਾਂ ਸਮੇਤ ਬਚ ਕੇ ਨਿਕਲ ਆਏ। ਚਚੇਰੇ ਭਰਾ ਦੀ ਸ਼ਹਾਦਤ।
ਬੀਬੀ ਦਾ ਚਚੇਰਾ ਭਰਾ ਭਾਈ ਸਰਬਜੀਤ Singh ਪਹਿਲਾਂ ਲਹਿਰ ਦਾ ਹਮਦਰਦ ਸੀ। ਸਮੇਂ ਦੇ ਗੇੜ ਨਾਲ ਉਹ ਮੈਦਾਨੇ ਜੰਗ 'ਚ ਕੁੱਦ ਕੇ ਪੰਥ ਦੀ ਸੇਵਾ 'ਚ ਹਾਜ਼ਰ ਹੋ ਗਿਆ। ਉਸ ਨੇ ਸਫਲਤਾ ਨਾਲ ਕਈ ਖਾੜਕੂ ਕਾਰਵਾਈਆਂ ਨੂੰ ਅੰਜਾਮ ਦਿੱਤਾ। ਪੁਲਿਸ ਨੇ ਉਸ ਦੇ ਪਰਿਵਾਰ 'ਤੇ ਅੰਨ੍ਹਾ ਤਸ਼ੱਦਦ ਕੀਤਾ, ਉਹਨਾਂ ਦੇ ਘਰ ਨੂੰ ਤਬਾਹ ਕਰਕੇ ਪੁਲਿਸ ਚੌਂਕੀ ਵਿੱਚ ਬਦਲ ਦਿੱਤਾ। ਪਰ ਇਹ ਕਾਲੇ ਕਾਰਨਾਮੇ ਵੀ ਉਸ ਦਾ ਸਿਦਕ ਨਾ ਡੁਲਾ ਸਕੇ। ਫਿਰ ਉਹ ਵੀ ਸ਼ਹਾਦਤ ਦਾ ਜਾਮ ਪੀ ਗਏ। ਪੂਹਲੇ ਦੀ ਸੁਧਾਈ ਦੇ ਯਤਨ। ਉਸ ਵੇਲੇ ਇੰਡੀਅਨ ਸਟੇਟ ਨੇ ਸਿੱਖਾਂ 'ਤੇ ਜ਼ੁਲਮ ਕਰਨ ਲਈ ਨਕਲੀ ਨਿਹੰਗ ਦੇ ਭੇਸ 'ਚ ਮੀਰ ਮੰਨੂ ਅਜੀਤ ਪੂਹਲੇ ਨੂੰ ਤਿਆਰ ਕੀਤਾ ਸੀ, ਜਿਸ ਨੇ ਇਲਾਕੇ 'ਚ ਅੱਤ ਚੁੱਕ ਰੱਖੀ ਸੀ। ਖਾੜਕੂ Singh ਦੀ ਸਲਾਹ ਤੋਂ ਬਾਅਦ ਬੀਬੀ ਦਵਿੰਦਰ ਕੌਰ ਨੇ ਇੰਦਰ Singh ਨੂੰ ਨਾਲ ਲਿਜਾ ਕੇ ਆਪਣੇ ਜੇਠ ਭਾਈ ਮਹਿੰਦਰ Singh ਤੇ ਭਾਈ ਹਰਭਜਨ Singh ਦੀ ਸੇਵਾ ਲਾਈ। ਭਾਈ ਹਰਭਜਨ Singh ਦਾ ਜੂਨ 84 ਤੋਂ ਪਹਿਲਾਂ ਸੰਤ ਜਰਨੈਲ Singh ਖਾਲਸਾ ਭਿੰਡਰਾਂ ਵਾਲਿਆਂ ਨਾਲ ਮੇਲ ਜੋਲ ਸੀ। ਉਹਨਾਂ ਦਾ ਕੱਦ ਕਾਠ ਚੰਗਾ ਹੋਣ ਕਰਕੇ ਉਹ ਪੁਲਿਸ ਵਾਲੇ ਦੇ ਭੇਸ 'ਚ ਪੂਹਲਾ ਤੇ ਉਸ ਦੇ ਖਾਸ ਲੋਕਾਂ ਤੋਂ ਭੇਦ ਲੈ ਕੇ ਸਾਰੀ ਰਿਪੋਰਟ ਖਾੜਕੂ ਸਿੰਘਾਂ ਨੂੰ ਦਿੰਦਾ ਰਿਹਾ। ਘਰ ਆਉਂਦਿਆਂ ਮੁਕਾਬਲਾ। ਬੀਬੀ ਦਵਿੰਦਰ ਕੌਰ ਭਾਈ ਇੰਦਰ Singh ਨਾਲ ਬੁਤਾਲਾ 'ਚ ਆਪਣੇ ਡੇਰੇ 'ਤੇ ਆ ਰਹੇ ਸਨ ਕਿ ਮੁਖਬਰੀ ਹੋਣ ਕਰਕੇ ਰਾਹ 'ਚ ਹੀ ਪੁਲਿਸ ਨੇ ਘੇਰਾਬੰਦੀ ਕਰ ਲਈ। ਗੋਲੀ ਚੱਲਣ ਲੱਗੀ ਤਾਂ ਇਹਨਾਂ ਦੀ ਗੋਲੀ ਨਾਲ ਦੋ ਪੁਲਿਸ ਵਾਲੇ ਮਾਰੇ ਗਏ ਤੇ ਇਹ ਆਪ ਸੁਰੱਖਿਅਤ ਕਿਸੇ ਹੋਰ ਠਾਰ 'ਤੇ ਚਲੇ ਗਏ। ਪੰਜਾਬ ਤੋਂ ਬਾਹਰ ਖਾੜਕੂ ਕਾਰਜ। ਬੀਬੀ ਦਵਿੰਦਰ ਕੌਰ ਨੇ ਆਪਣੇ ਜੀਵਨ ਸਾਥੀ ਦੇ ਪੂਰਨਿਆਂ 'ਤੇ ਚੱਲਦਿਆਂ ਉਹਨਾਂ ਦੇ ਨਾਲ ਪੰਜਾਬ ਤੋਂ ਬਾਹਰ ਸੂਬਿਆਂ 'ਚ ਵੀ ਹਥਿਆਰਬੰਦ ਕਾਰਵਾਈਆਂ ਨੂੰ ਅੰਜਾਮ ਦਿੱਤਾ। ਕੁਝ ਸਮਾਂ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਵੀ ਸਰਗਰਮ ਰਹੇ, ਪਰ ਮੇਲ-ਜੋਲ ਦੂਜੇ ਹਥਿਆਰਬੰਦ ਜਥਿਆਂ ਨਾਲ ਵੀ ਰੱਖਿਆ। ਬੀਬੀ ਦੇ ਜੇਠਾਂ ਦੀ ਸ਼ਹੀਦੀ। 30 ਪੋਹ ਸੰਮਤ 522 ਲੋਹੜੀ ਦੀ ਰਾਤ 13 ਜਨਵਰੀ 1991। ਜ਼ਾਲਮ ਪੂਹਲੇ ਨੂੰ ਕੀਤੇ ਪਾਪਾਂ ਦੀ ਸਜ਼ਾ ਦੇਣ ਲਈ ਖਾੜਕੂ ਸਿੰਘਾਂ ਦੇ ਕਈ ਜਥੇ ਸਰਗਰਮ ਸਨ, ਪਰ ਸਰਕਾਰੀ ਖੁਫੀਆ ਤੰਤਰ ਵੀ ਚਟਾਨ ਵਾਂਗ ਉਸ ਨਾਲ ਖੜ੍ਹਾ ਸੀ। ਦੋਵੇਂ ਭਰਾ ਭਾਈ ਹਰਭਜਨ Singh ਤੇ ਭਾਈ ਮਹਿੰਦਰ Singh ਆਪਣਾ ਜੱਦੀ ਡੇਰਾ ਛੱਡ ਕੇ ਬਿਨਾਂ ਕਿਸੇ ਨੂੰ ਦੱਸਿਆਂ ਪਿੰਡ ਬੁਤਾਲਾ ਦੀ ਨਾਰੰਗਪੁਰ ਪੱਤੀ ਵਿੱਚ ਬ੍ਰਾਹਮਣ ਪਰਿਵਾਰ ਵੱਲੋਂ ਦਿੱਤੇ ਇੱਕ ਮਕਾਨ 'ਚ ਰਹਿੰਦੇ ਸਨ, ਪਰ ਰਾਤਾਂ ਨੂੰ ਉਹ ਹਮੇਸ਼ਾ ਅੱਡ-ਅੱਡ ਸੌਂਦੇ ਸਨ। ਪੂਹਲੇ ਦੀ ਸੂਚਨਾ ਦੇਣ ਵਾਲੇ ਨੇ ਉਹਨਾਂ ਨੂੰ ਕਿਹਾ ਕਿ ਅੱਜ ਰਾਤ ਤੁਹਾਨੂੰ ਵੱਡੀ ਰਿਪੋਰਟ ਦੇਣੀ ਹੈ, ਜੋ ਪੂਹਲੇ ਦੀ ਅੰਤਮ ਹੋਵੇਗੀ। ਦੋਵੇਂ ਇੱਕ ਥਾਂ ਅਜੇ ਪਏ ਹੀ ਸਨ ਕਿ ਪੂਹਲੇ ਦੇ ਗੁੰਡਿਆਂ ਤੇ ਪੁਲਿਸ ਦੇ ਸਿਪਾਹੀਆਂ ਨੇ ਬਰਸਟ ਮਾਰ ਕੇ ਭਾਈ ਹਰਭਜਨ Singh ਨੂੰ ਥਾਈਂ ਸ਼ਹੀਦ ਕਰ ਦਿੱਤਾ ਤੇ ਭਾਈ ਮਹਿੰਦਰ Singh ਤੋਂ ਸਿੰਘਾਂ ਦੀ ਕਨਸੋ ਲੈਣ ਲਈ ਅੰਨ੍ਹੇ ਤਸੀਹੇ ਦੇਣ ਲੱਗੇ। ਕੁਝ ਪੱਲੇ ਨਾ ਪੈਣ ਤੇ ਉਹਨਾਂ ਸਰੀਰ ਦੇ ਵੱਖ-ਵੱਖ ਅੰਗਾਂ 'ਚ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ। 30 ਤੋਂ ਵੱਧ ਗੋਲੀਆਂ ਮਾਰ ਕੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ। ਪੁਲਿਸ ਨੇ ਦੋਹਾਂ ਸ਼ਹੀਦ ਸਿੰਘਾਂ ਦੀਆਂ ਲਾਸ਼ਾਂ ਵੀ ਖੁਰਦ-ਬੁਰਦ ਕਰ ਦਿੱਤੀਆਂ।
punjab ਬੰਦ ਤੇ punjab Singh ਨਾ। ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੁਖੀ ਭਾਈ Gurjant Singh ਬੁੱਧ Singh ਵਾਲਾ 29 ਜੁਲਾਈ 1992 ਨੂੰ ਸ਼ਹੀਦ ਹੋ ਗਏ। ਖਾੜਕੂ ਧਿਰਾਂ ਨੇ ਰੋਸ ਵਜੋਂ punjab ਬੰਦ ਦਾ ਐਲਾਨ ਕਰ ਦਿੱਤਾ। ਉਸ ਦਿਨ ਹੀ ਬੀਬੀ ਦਵਿੰਦਰ ਕੌਰ ਦੀ ਕੁੱਖੋਂ ਇੱਕ ਬੇਟੇ ਨੇ ਜਨਮ ਲਿਆ। ਸਿੰਘਾਂ ਨੇ ਵਿਚਾਰ ਕਰਕੇ ਉਸ ਦਾ ਨਾਂ punjab Singh ਹੀ ਰੱਖ ਦਿੱਤਾ। 1992 ਤੋਂ ਬਾਅਦ ਹਾਲਾਤਾਂ ਦੇ ਮੱਦੇਨਜ਼ਰ ਨਵੀਂ ਰਣਨੀਤੀ ਤਹਿਤ ਕੁਝ ਜਥੇ ਵਕਤੀ ਤੌਰ ਤੇ ਦੂਜੇ ਸੂਬਿਆਂ 'ਚ ਚਲੇ ਗਏ। ਬੀਬੀ ਦਵਿੰਦਰ ਕੌਰ, ਭਾਈ ਇੰਦਰ Singh ਖੱਬੇ ਰਾਜਪੂਤਾਂ, ਭਾਈ ਸਕੱਤਰ Singh ਬਿਹਾਰ ਸੂਬੇ ਦੇ ਬੋਕਾਰੋ ਜ਼ਿਲ੍ਹੇ ਦੇ ਕਿਸੇ ਇਲਾਕੇ 'ਚ ਚਲੇ ਗਏ। ਚੌਥੇ ਵਿਅਕਤੀ ਨੇ amritsar ਪੁਲਿਸ ਕੋਲ ਆ ਕੇ ਮੁਖਬਰੀ ਕਰ ਦਿੱਤੀ। ਪੁਲਿਸ ਭਾਰੀ ਫੋਰਸ ਸਮੇਤ ਬੀਬੀ ਸਮੇਤ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆਈ। ਖਾੜਕੂਆਂ ਦੀ ਕਿਰਦਾਰ ਕੁਸ਼ੀ ਨਾਕਾਮ। ਤਿੰਨੇ ਬਾਗੀਆਂ ਨੂੰ amritsar ਦੇ ਬਦਨਾਮ ਤਸੀਹਾ ਕੇਂਦਰ ਮਾਲ ਮੰਡੀ ਵਿੱਚ ਲਿਆ ਕੇ ਬੀਬੀ ਦਵਿੰਦਰ ਕੌਰ ਨੂੰ ਪੁਲਿਸ ਅਫਸਰਾਂ ਨੇ ਅਲੱਗ ਕਰਕੇ ਲਾਲਚ ਦਿੰਦਿਆਂ ਕਿਹਾ ਕਿ ਤੈਨੂੰ ਹਰ ਪ੍ਰਕਾਰ ਦੀਆਂ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਜਾਣਗੀਆਂ, ਤੂੰ ਬਸ ਪ੍ਰੈਸ ਅੱਗੇ ਇਹੀ ਬਿਆਨ ਦੇਣਾ ਕਿ ਮੇਰੇ ਨਾਲ ਜਬਰੀ ਵਿਆਹ ਕਰਵਾਇਆ ਤੇ ਫਿਰ ਸਾਰੇ ਖਾੜਕੂ ਕੁਕਰਮ ਕਰਦੇ ਰਹੇ। ਉਸ ਵੇਲੇ ਉਹ 7 ਮਹੀਨਿਆਂ ਦੀ ਗਰਭਵਤੀ ਬੀਬੀ ਨੂੰ ਆਪਣੇ ਅੰਤਮ ਅੰਜਾਮ ਦਾ ਪਤਾ ਹੋਣ ਦੇ ਬਾਵਜੂਦ ਵੀ ਉਸਨੇ ਸਾਫ਼ ਇਨਕਾਰ ਕਰ ਦਿੱਤਾ। ਸਿੰਘਾਂ ਨੂੰ ਭਿਆਨਕ ਤਸੀਹੇ ਦਿੰਦੇ ਰਹੇ ਤੇ ਕਈ-ਕਈ ਅਫਸਰ ਕੁਝ ਦਿਨ ਉਸ ਦੀ ਕਲਾਸ ਲਾਉਂਦੇ ਰਹੇ। ਇੱਕ ਹਫ਼ਤੇ ਲਈ ਸੋਚਣ ਦਾ ਸਮਾਂ ਦੇ ਕੇ ਬੀਬੀ ਦਵਿੰਦਰ ਕੌਰ ਨੂੰ ਛੱਡ ਦਿੱਤਾ ਗਿਆ, ਪਰ ਉਸ ਪਿੱਛੇ ਪੱਕੇ ਖੁਫੀਆ ਕਰਮਚਾਰੀ ਲਾ ਦਿੱਤੇ। ਉਸ ਨੂੰ ਆਪਣੇ ਸਹੁਰੇ ਘਰ ਆਇਆਂ ਨੂੰ 4-5 ਦਿਨ ਹੀ ਹੋਏ ਸਨ ਕਿ ਪੁਲਿਸ ਰਾਤ ਨੂੰ ਅਗਵਾ ਕਰਕੇ ਲੈ ਗਈ ਤੇ ਤਸ਼ੱਦਦ ਕਰਨ ਬਾਅਦ ਸ਼ਹੀਦ ਕਰ ਦਿੱਤਾ। ਭਾਈ ਇੰਦਰ Singh ਖੱਬੇ ਰਾਜਪੂਤਾਂ ਬੁਤਾਲਾ ਤੇ ਭਾਈ ਸਕੱਤਰ Singh ਦਾ ਬੁਤਾਲਾ ਨੇੜੇ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਤੇ ਕਿਸੇ ਦੀਆਂ ਲਾਸ਼ਾਂ ਤੱਕ ਨਹੀਂ ਦਿੱਤੀਆਂ। ਜ਼ਾਲਮਾਂ ਦੇ ਘਰ ਇਉਂ ਉਜੜੇ। ਪੁਲਿਸ ਅਫਸਰ ਰਾਮ ਲੁਭਾਇਆ ਨੇ ਬੀਬੀ ਦਵਿੰਦਰ ਕੌਰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਨਾਲ ਦੇ ਖਾੜਕੂ ਸਿੰਘਾਂ ਤੇ ਅਥਾਹ ਜ਼ੁਲਮ ਕੀਤੇ। ਬਹੁਤ ਬੇਕਸੂਰ ਨੌਜਵਾਨਾਂ ਨੂੰ ਸ਼ਹੀਦ ਕੀਤਾ। ਸਿੱਖ ਬੀਬੀਆਂ ਦੀ ਬੇਪਤੀ ਕੀਤੀ। ਉਸ ਨੂੰ ਕਿਸੇ ਕੇਸ ਵਿੱਚ ਜੇਲ੍ਹ ਹੋਣ ਕਾਰਨ ਉਹ ਦਿਮਾਗੀ ਤੌਰ ਤੇ ਹਿੱਲ ਗਿਆ। ਜੇਲ੍ਹ ਵਿੱਚੋਂ ਬਾਹਰ ਆ ਕੇ ਨਸ਼ਿਆਂ 'ਚ ਗਲਤਾਨ ਰਹਿਣ ਲੱਗਿਆ। ਜਹਾਲਤ ਭਰੇ ਵਕਤ ਤੋਂ ਛੁਟਕਾਰਾ ਪਾਉਣ ਲਈ ਫਾਹਾ ਲੈ ਲਿਆ, ਪਰ ਬਚ ਗਿਆ। ਫਿਰ ਉਸਨੇ ਕੀਟਨਾਸ਼ਕ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ। ਉਸ ਦਾ ਮੁੰਡਾ ਵੀ ਨਸ਼ੇੜੀ ਬਣ ਗਿਆ ਤੇ ਉਸਨੇ ਵੀ ਆਪਣੀ ਜੀਵਨ ਲੀਲਾ ਆਪਣੇ ਹੱਥੀਂ ਖਤਮ ਕੀਤੀ। ਪੁਲਿਸ ਕੈਟ ਜੋਧਵੀਰ ਜੋਧੀ ਨਸ਼ਿਆਂ ਦਾ ਆਦੀ ਹੋ ਗਿਆ। ਇੱਕ ਦਿਨ ਤੂੜੀ ਦੇ ਉਹਲੇ ਬੈਠ ਕੇ ਸਮੈਕ ਪੀ ਰਿਹਾ ਸੀ ਕਿ ਅੱਗ ਲੱਗਣ ਕਾਰਨ ਮੱਚ ਕੇ ਮਰ ਗਿਆ।
ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ। ਨੰਬਰ 1 ਬੀਬੀ ਦਵਿੰਦਰ ਕੌਰ, ਨੰਬਰ 2 ਬੀਬੀ ਦੀ ਮਾਤਾ ਗੁਮਨਾਮ, ਨੰਬਰ 3 ਬੀਬੀ ਦਾ ਪਿਤਾ ਗੁਮਨਾਮ, ਨੰਬਰ 4 ਬੀਬੀ ਦਾ ਭਰਾ ਗੁਮਨਾਮ, ਨੰਬਰ 5 ਭਾਈ ਇੰਦਰ Singh ਖੱਬੇ ਰਾਜਪੂਤਾਂ ਪਤੀ, ਨੰਬਰ 6 ਭਾਈ ਸਰਬਜੀਤ Singh ਚਚੇਰਾ ਭਰਾ, ਨੰਬਰ 7 ਭਾਈ ਹਰਭਜਨ Singh ਜੇਠ ਅਤੇ ਨੰਬਰ 8 ਭਾਈ ਮਹਿੰਦਰ Singh ਜੇਠ। ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ, ਭਾਗ ਚੌਥਾ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।